ਉਹਨਾਂ ਨੂੰ ਇਹ ਆਪਣੀ ਹਾਰ ਮਹਿਸੂਸ ਹੁੰਦੀ ਹੈ, ਮੈਂ ਇੱਥੇ ਫਿਰੋਜ਼ਪੁਰ ਤੋਂ ਦੁਬਾਰਾ ਖੜਾਂਗਾ ਤੇ ਮੈਨੂੰ ਮੇਰੀ ਹਾਰ ਹੋਏਗੀ, ਇਸ ਕਰਕੇ ਨਹੀਂ ਖੜ ਰਹੇ।
ਮੇਰੇ ਵਾ- ਮੇਰੀ ਨਜ਼ਰ 'ਚ ਤਾਂ ਬਹੁਤ ਮਾੜੀ ਗੱਲ ਹੈ ਵੀ ਇਹ ਕਹਿਣਾ, ਪਿਛਲੇ ਪੰਜ ਸਾਲ ਉਹਨਾਂ ਨੇ ਇੰਨੇ ਵਾਅਦੇ ਕਰਕੇ ਅਸੀਂ ਉਹਨਾਂ ਦੇ ਵਾਅਦਿਆਂ ਤੇ ਯਕੀਨ ਕਰਕੇ ਵੋਟਾਂ ਪਾਈਆਂ, ਪੰਜ ਸਾਲ ਉਹ ਨਜ਼ਰ ਨਹੀਂ ਆਏ ਤੇ ਹੁਣ ਪੰਜਾਂ ਸਾਲਾਂ ਬਾਅਦ ਜਦੋਂ ਕੋਈ ਜਿਹੜਾ ਅਸੀਂ ਜਵਾਬ ਲੈਣਾ ਸੀ ਉਹਨਾਂ ਕੋਲੋਂ ਤਾਂ ਇੱਥੋਂ ਨਿਕਲ ਗਏ ਯਾਨੀ ਚੁੱਪਚਾਪ।
ਸਰ, ਤੁਸੀਂ ਕੀ ਸੋਚਦੇ ਹੋ ਕਿ ਕੀ ਕਾਰਨ ਮੰਨਦੇ ਹੋ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਇਸ ਵਾਰ ਚੁਣਾਵ ਨਹੀਂ ਲੜ ਰਹੇ?
ਉਹ ਸ਼ਾਇਦ ਉਹ ਆਪਣੀ ਕਾਰਗੁਜ਼ਾਰੀ ਤੋਂ ਹੀ ਨਿਰਾਸ਼ ਹੋ ਕੇ ਨਹੀਂ ਲੜ ਰਹੇ, ਕਿਉਂਕਿ ਫਿਰੋਜ਼ਪੁਰ ਵਿੱਚ ਉਹ ਕਦੇ ਆਏ ਹੀ ਨਹੀਂ ਗੇ।
ਜਦੋਂ ਸਰ ਇਹ ਆਪ ਪਬਲਿਕ 'ਚ ਆ ਕੇ ਮਿਲਦੇ ਹੀ ਨਹੀਂ ਕਿਸੇ ਨੂੰ, ਤੇ ਆਪ ਆਪਣੀ ਜਿਹੜੀ ਉਹ ਟੀਮ ਹੈ ਉਸੇ 'ਚ ਹੀ ਰਹਿੰਦੇ ਆ, ਇਸ ਕਰਕੇ ਮੁਸ਼ਕਲ ਹੈ ਇਹਨਾਂ ਚੋਣ ਕਿਸੇ ਤਰੀਕੇ ਨਾਲ ਜਿੱਤਣਾ।
ਸਾਡੇ ਨਾਲ ਫਿਰੋਜ਼ਪੁਰ ਦੇ ਵੱਖ-ਵੱਖ ਲੋਕ ਹਨ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਜੋ ਚੋਣਾਂ ਹੁਣ ਨਹੀਂ ਲੜ ਰਹੇ ਤਾਂ ਫਿਰੋਜ਼ਪੁਰ ਦੇ ਲੋਕ ਕੀ ਸੋਚਦੇ ਹਨ, ਕੀ ਕਾਰਨ ਹਨ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਚੋਣ ਨਹੀਂ ਲੜ ਰਹੇ। ਸਰ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਲੋਕ ਸਭਾ ਦੀਆਂ ਸੀਟ ਜਿਹੜੀ ਹੈ ਚੋਣ ਉਹ ਨਹੀਂ ਲੜਨਗੇ, ਕੀ ਸੋਚਦੇ ਹੋ ਤੁਸੀਂ?
ਮੇਰੇ ਵਾ- ਮੇਰੀ ਨਜ਼ਰ 'ਚ ਤਾਂ ਬਹੁਤ ਮਾੜੀ ਗੱਲ ਹੈ ਵੀ ਇਹ ਕਹਿਣਾ, ਪਿਛਲੇ ਪੰਜ ਸਾਲ ਉਹਨਾਂ ਨੇ ਇੰਨੇ ਵਾਅਦੇ ਕਰਕੇ ਅਸੀਂ ਉਹਨਾਂ ਦੇ ਵਾਅਦਿਆਂ ਤੇ ਯਕੀਨ ਕਰਕੇ ਵੋਟਾਂ ਪਾਈਆਂ, ਪੰਜ ਸਾਲ ਉਹ ਨਜ਼ਰ ਨਹੀਂ ਆਏ ਤੇ ਹੁਣ ਪੰਜਾਂ ਸਾਲਾਂ ਬਾਅਦ ਜਦੋਂ ਕੋਈ ਜਿਹੜਾ ਅਸੀਂ ਜਵਾਬ ਲੈਣਾ ਸੀ ਉਹਨਾਂ ਕੋਲੋਂ ਤਾਂ ਇੱਥੋਂ ਨਿਕਲ ਗਏ ਯਾਨੀ ਚੁੱਪਚਾਪ। ਇਹ ਇਕੱਲੇ ਸੁਖਬੀਰ ਬਾਦਲ ਦਾ ਮਸਲਾ ਨਹੀਂ ਹੈ, ਸਾਰੇ ਰਾਜਨੀਤੀ ਲੀਡਰ ਜਿੰਨੇ ਵੀ ਆਪਣੇ ਹਿੰਦੁਸਤਾਨ ਜਾਂ ਪੰਜਾਬ ਲੈਵਲ ਜਾਂ ਸਟੇਟ ਲੈਵਲ ਤੇ ਕਹਿ ਲਓ, ਸਾਰਿਆਂ ਤੋਂ ਜਨਤਾ ਦਾ ਇਹੀ ਪਰੇਸ਼ਾਨੀ ਹੈ। ਪਹਿਲਾਂ ਵਾਅਦੇ, ਬਾਅਦ ਵਿੱਚ ਨਜ਼ਰ ਨਹੀਂ ਆਉਂਦੇ ਤੇ ਉਸ ਤੋਂ ਬਾਅਦ ਕਿਸੇ ਹੋਰ ਸੀਟ ਜਾਂ ਪਾਰਟੀ ਹੀ ਬਦਲ ਜਾਂਦੇ ਨੇ।
ਤੇ ਲੱਗਦਾ ਕਿ ਜੇ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਇਸ ਵਾਰ ਦੁਬਾਰਾ ਚੋਣ ਲੜਦੇ ਤਾਂ ਜਿੱਤ ਜਾਂਦੇ?
ਮੇਰੀ ਨਜ਼ਰ 'ਚ ਨਹੀਂ ਜਿੱਤ ਪਾਉਂਦੇ। ਜਿਹੜਾ ਬੰਦਾ ਪੰਜ ਸਾਲ ਨਜ਼ਰ ਹੀ ਨਹੀਂ ਆਇਆ ਤੇ ਉਹ ਲੋਕਾਂ ਦੇ ਝੂਠੇ ਵਾਅਦਿਆਂ ਤੇ ਦੁਬਾਰਾ ਯਕੀਨ ਕਿਵੇਂ ਕਰ ਪਾਉਣਗੇ ਲੋਕ ਉਹਦੇ ਵਾਅਦਿਆਂ ਤੇ?
ਜੋ ਉਹਨਾਂ ਨੇ ਪੰਜ ਸਾਲ ਪਹਿਲਾਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀਗੇ ਜਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਡਿਵੈਲਪਮੈਂਟ ਦੇ ਕੰਮ ਕਰਵਾਵਾਂਗਾ, ਕੀ ਉਹ Ferozepur Lok Sabha Seat ਨੂੰ ਉਹ ਕੰਮ ਡਿਵੈਲਪਮੈਂਟ ਦੇ ਹੋ ਪਾਏ?
ਕੰਮ ਤਾਂ ਬਾਅਦ ਚ ਨਜ਼ਰ ਆਉਣਗੇ ਨਾ, ਜਦੋਂ ਭਾਈ ਸਾਹਿਬ ਖੁਦ ਹੀ ਨਜ਼ਰ ਨਹੀਂ ਆਏ ਨੇ। ਕੋਈ ਨਜ਼ਰ ਨਹੀਂ ਆ, ਨਾ ਕੰਮ ਨਜ਼ਰ ਆਇਆ ਨਾ ਖੁਦ ਨਜ਼ਰ ਆਏ ਨੇ। ਤੇ ਹੁਣ ਵੀ ਉਹਨਾਂ ਦੇ ਨਜ਼ਰ ਆਉਣ ਦੀ ਉਮੀਦ ਨਹੀਂ ਨਜ਼ਰ ਆ ਰਹੀ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਇਲੈਕਸ਼ਨ ਨਹੀਂ ਲੜ ਰਹੇ ਨੇ।
ਕੀ ਲੱਗਦਾ ਹੈ ਕਿ ਇਸ ਵਾਰ ਕਿਸ ਪਾਰਟੀ ਦੀ ਜਿਹੜੀ ਹੈ ਉਹ ਹਵਾ ਹੁਣ ਤੱਕ ਬਣਦੀ ਨਜ਼ਰ ਆ ਰਹੀ ਹੈਗੀ ਹੈ ਜੀ?
ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਲੋਕ ਬਹੁਤ ਸਿਆਣੇ ਨੇ, ਲੋਕ ਆਪਣੀ ਕੋਈ ਵੀ ਜਿਹੜੀ ਵੋਟ ਦਾ ਹੱਕ ਹੈਗਾ ਬੜੀ ਸਹੀ ਤਰ੍ਹਾਂ ਵਰਤਣਗੇ। ਕਿਸੇ ਨੂੰ ਦੱਸ ਨਹੀਂ ਪਾ ਰਹੇ, ਨਾ ਦੱਸਣਾ ਚਾਹੁੰਦੇ ਨੇ, ਤੇ ਉਦੋਂ ਹੀ ਪਤਾ ਲੱਗੇਗਾ ਕੌਣ ਕਿੰਨੇ ਪਾਣੀ 'ਚ ਉਤਰਦਾ ਇਹਨੇ ਵੀ।
ਸਰ, ਤੁਸੀਂ ਕੀ ਸੋਚਦੇ ਹੋ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਉਹ ਚੋਣ ਨਹੀਂ ਲੜ ਰਹੇ, ਤਾਂ ਜੇ ਉਹ ਚੋਣ ਫਿਰੋਜ਼ਪੁਰ ਤੋਂ ਲੜਦੇ ਤਾਂ ਜਿੱਤ ਜਾਂਦੇ?
ਨਹੀਂ ਜਿੱਤਦੇ ਜੀ।
ਕੀ ਕਾਰਨ ਮੰਨਦੇ ਹੋ ਕਿ ਕਿਉਂ ਨਹੀਂ ਜਿੱਤਦੇ?
ਕਰੋ ਪਹਿਲਾਂ ਪੰਜ ਸਾਲ ਇੰਨੇ ਵਾਅਦੇ ਕੀਤੇ ਸੀ ਫਿਰੋਜ਼ਪੁਰ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਇੰਡਸਟਰੀ ਲੈ ਆਵਾਂਗੇ ਜੀ, ਫਿਰੋਜ਼ਪੁਰ ਤਰੱਕੀਆਂ ਦੇ ਰਾਹ ਤੇ ਲੈ ਜਾਂਗੇ। ਕੀ ਹੋਇਆ? ਨਜ਼ਰ ਹੀ ਨਹੀਂ ਆਏ। ਮੈਂ ਸੁਖਬੀਰ ਬਾਦਲ ਨਹੀਂ, ਜਿਹੜਾ ਵੀ ਆਪਣੇ ਐਮਪੀ ਦੇ ਇਲੈਕਸ਼ਨ ਆ ਹੋਣੇ, ਕਹਿੰਦਾ ਜੀ ਇੱਥੇ ਡਿਵੈਲਪਮੈਂਟ ਹੋ ਜਾਏਗੀ, ਇੱਥੇ ਆਪਣਾ ਪੀਆਈ ਖੁੱਲ ਜਾਏਗਾ ਜੀ। ਪੀਜੀਆਈ ਦੇ ਅ, ਆਪਣੇ ਮੁੱਦੇ ਨੂੰ ਚੱਲਦੇ ਨੂੰ ਵੀਹ ਪੱਚੀ ਸਾਲ ਹੋ ਗਏ ਜੀ। ਇਸ ਤੋਂ ਬਾਅਦ ਏਮਸ ਖੁੱਲ ਗਿਆ ਬਠਿੰਡੇ। ਵੀ ਇਹਨਾਂ ਇਹ ਸੁਖਬੀਰ ਬਾਦਲ ਹੋ ਗਏ ਜਾਂ ਕੋਈ ਵੀ ਆ ਕੇ ਜਿਹੜਾ ਜਿਹੜਾ ਮੈਨੂੰ ਕਹਿੰਦਾ ਮੈਂ ਆਪਦੇ ਏਰੀਆ ਡਿਵੈਲਪਮੈਂਟ ਕਰ ਲਵਾਂ, ਬਾਹਰ ਦੇ ਏਰੀਆ ਡਿਵੈਲਪਮੈਂਟ ਨਹੀਂ ਕਰਨੀ। ਪੰਜਾਬ 'ਚ ਫਿਰੋਜ਼ਪੁਰ ਪੰਜਾਬ 'ਚ ਨਹੀਂ ਆਉਂਦਾ।
ਕਿਤੇ ਇੰਡਸਟਰੀ ਲੱਗੇ ਇੱਥੇ, ਦੇਖੋ ਤੁਸੀਂ ਆਪ ਹੀ ਸੋਚੋ, ਪੀ- ਆਪਣੇ ਪੀਜੀਆਈ ਹੈ, ਕਿੰਨੇ ਸਾਲ ਹੋ ਗਏ, ਵੀਹ ਸਾਲ ਉੱਪਰ ਹੋ ਗਿਆ। ਅਹ ਕਮਲ ਸ਼ਰਮਾ ਜੀ ਦੇ ਸਮੇਂ ਦੇ ਸ਼ੁਰੂ ਹੋਇਆ ਸੀ ਵੀ ਹਾਂ ਹੁਣੇ ਖੋਲੇਗਾ। ਜੋ ਇਲੈਕਸ਼ਨ ਆਉਂਦੇ ਉਦੋਂ ਕੰਮ ਸ਼ੁਰੂ ਹੋ ਜਾਂਦਾ ਹੈ, ਉਸ ਤੋਂ ਬਾਅਦ ਫਿਰ ਕੋਈ ਯਾਦ ਹੀ ਨਹੀਂ ਰੱਖਦਾ ਜੀ।
ਹਾਂ, ਇਲੈਕਸ਼ਨ ਦੀ ਵਰਤੋਂ ਕਰਦਾ, ਇਲੈਕਸ਼ਨ ਮੁੱਦਾ ਹੈਗਾ।
ਸਰ, ਤੁਸੀਂ ਕੀ ਮੰਨਦੇ ਹੋ ਕਿ ਕੀ ਕਾਰਨ ਹੋ ਸਕਦੇ ਨੇ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਚੋਣ ਨਹੀਂ ਲੜ ਰਹੇ ਹੈਗੇ?
ਸਰ, ਕਾਰਨ ਕੋਈ ਕਈ ਹੋ ਸਕਦੇ, ਇਹਨਾਂ ਦੇ ਆਪਣੇ ਕਾਰਨ ਹੋ ਸਕਦੇ, ਕੁਝ ਵੀ ਹੈ। ਫਿਰੋਜ਼ਪੁਰ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ, ਕੋਈ ਕੁਝ ਨਹੀਂ, ਸਿਰਫ ਓਨਲੀ ਸਿਰਫ ਵਾਅਦੇ ਨੇ। ਵਾਅਦਿਆਂ ਤੋਂ ਮੁੱਕਰਨਾ ਇਹਨਾਂ ਦਾ ਕੰਮ ਹੈ ਔਰ ਮੁੜ ਕੇ ਪੰਜ ਸਾਲ ਬਿਲਕੁਲ ਨਜ਼ਰ ਨਹੀਂ ਆਉਂਦੇ। ਫਿਰੋਜ਼ਪੁਰ ਦੇ ਵਿੱਚ ਇਹ ਕਈ ਸਾਲਾਂ ਤੋਂ, ਵੀਹ ਸਾਲ ਤੋਂ ਇਹ ਗੱਲ ਚੱਲ ਰਹੀ ਕਿ ਫਿਰੋਜ਼ਪੁਰ ਦੀ ਅੰਮ੍ਰਿਤਸਰ ਲਾਈਨ ਬਣਾਉਣੀ ਆ। ਅੱਜ ਤੱਕ ਕਿਸੇ ਪਾਰਟੀ ਨੇ ਕੋਈ ਇਸ ਬਾਰੇ ਸਟੈਪ ਨਹੀਂ ਚੱਕਿਆ ਬਿਲਕੁਲ ਵੀ।
ਤਾਂ ਤੁਸੀਂ ਕੀ ਮੰਨਦੇ ਹੋ ਕਿ ਜੇ ਹੁਣ ਕੋਈ ਹੋਰ ਐਮਪੀ ਫਿਰੋਜ਼ਪੁਰ ਦੇ ਵਿੱਚੋਂ ਕਿਹੜੀ ਪਾਰਟੀ ਦਾ ਤੁਹਾਨੂੰ ਲੱਗਦਾ ਕਿ ਉਹ ਜਿੱਤ ਸਕਦਾ ਹੈਗਾ ਹੁਣ?
ਨਹੀਂ, ਇਸ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ ਜੀ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਇਹ ਤਾਂ ਟਾਈਮ ਹੀ ਦੱਸੇਗਾ ਜੀ।
ਸਰ, ਤੁਸੀਂ ਕਿੱਦਾਂ ਸੋਚਦੇ ਹੋ ਕਿ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਦੇ ਮੌਜੂਦਾ ਐਮਪੀ ਸੀਗੇ ਤੇ ਕੀ ਉਹਨਾਂ ਨੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਫਿਰੋਜ਼ਪੁਰ ਅ, ਸੀਟ ਦੇ ਲਈ ਕੀਤੇ ਹੋਣ?
ਉਹ ਕੋਈ ਨਜ਼ਰ ਹੀ ਨਹੀਂ ਆਇਆ ਇਸ ਟਾਈਮ, ਕਦੇ ਨਜ਼ਰ ਨਹੀਂ ਆਏ। ਐਸੇ ਇਸ ਟਾਈਮ ਬੇਰੁਜ਼ਗਾਰੀ ਦਾ ਮੁੱਦਾ ਬਹੁਤ ਜ਼ਿਆਦਾ ਹੈ।
ਤਾਂ ਅ, ਜੇ ਉਹ ਫਿਰੋਜ਼ਪੁਰ ਤੋਂ ਹੁਣ ਚੋਣ ਲੜਦੇ ਤਾਂ ਕੀ ਉਹ ਜਿੱਤ ਜਾਂਦੇ ਜੀ?
ਨਹੀਂ, ਬਿਲਕੁਲ ਨਹੀਂ ਜਿੱਤ ਸਕਦੇ।
ਤੇ ਜੇ ਕਿਸੇ ਪੰਜਾਬ ਦੇ ਕਿਸੇ ਹੋਰ ਅ, ਜਿਹੜੀ ਆ ਸੀਟ ਤੋਂ ਲੜਦੇ ਤਾਂ ਉਹ ਤੁਹਾਨੂੰ ਲੱਗਦਾ ਸੀ ਉੱਥੋਂ ਵੀ ਜਿੱਤ ਜਾਂਦੇ?
ਨਹੀਂ, ਉੱਥੋਂ ਵੀ ਨਹੀਂ ਜਿੱਤ ਸਕਦੇ।
ਸਰ, ਤੁਸੀਂ ਕੀ ਸੋਚਦੇ ਹੋ ਕਿ ਸੁਖਬੀਰ ਸਿੰਘ ਬਾਦਲ ਜੇ ਫਿਰੋਜ਼ਪੁਰ ਨੂੰ ਛੱਡ ਕੇ ਜਾਂ ਕਿਸੇ ਹੋਰ ਲੋਕ ਸਭਾ ਸੀਟ ਤੋਂ ਲੜਦੇ ਤਾਂ ਉੱਥੋਂ ਵੀ ਜਿੱਤ ਸਕਦੇ ਸੀਗੇ?
ਦੇਖੋ, ਫਿਰੋ- ਸੁਖਬੀਰ ਸਿੰਘ ਬਾਦਲ ਜੀ ਪਹਿਲਾਂ ਵੀ ਲੜ ਚੁੱਕੇ ਨੇ, ਪਰ ਇਹ ਉਹਨਾਂ ਨੇ ਕੁਝ ਕੀਤਾ ਨਹੀਂ, ਸਿਰਫ ਪੋਸਟਰ ਛਪਾ ਦਿੱਤੇ ਆ ਤੇ ਉਸ ਤੋਂ ਬਾਅਦ ਨਹੀਂ ਕੁਝ ਕੀਤਾ। ਜਿਹੜਾ ਹੁਣ ਸਮਾਂ ਚੱਲ ਰਿਹਾ ਤੇ ਹੁਣ ਵੀ ਅ, ਜਿਹੜਾ ਸਰਕਾਰ ਤੇ ਠੀਕ ਹੈ, ਪਰ ਪਰ ਕੰਮ ਕੋਈ ਨਹੀਂ ਹੋ ਰਹੇ। ਜਿਹੜੇ ਐਮਐਲਏ ਹੈ, ਜੇ ਐਮਪੀ ਹੈ, ਜੋ- ਜੋ ਵੀ ਹੈ, ਇਸ ਵੇਲੇ ਮੌਜੂਦਾ ਤੌਰ ਤੇ ਹੈਗੇ ਆ, ਕੁਝ ਨਹੀਂ ਕਰ ਰਹੇ। ਇਹਨਾਂ ਦੇ ਬਾਰੇ ਸੋਚਣਾ ਚਾਹੀਦਾ। ਕੋਈ ਗਲੀਆਂ ਠੀਕ ਨਹੀਂ, ਕੋਈ ਸੜਕਾਂ ਠੀਕ ਨਹੀਂ, ਕੋਈ ਬਿਜਲੀ ਦਾ ਪ੍ਰਬੰਧ ਨਹੀਂ ਔਰ ਲੁੱਟ ਖੋਹਾਂ ਹੋ ਰਹੀਆਂ ਔਰ ਲੁੱਟ ਖੋਹਾਂ ਦੇ ਵਿੱਚ ਕੋਈ ਨੱਥ ਨਹੀਂ ਪਾਈ ਜਾ ਰਹੀ।
ਤੇ ਇਹ ਇਸ ਵਾਰੀ ਜਿਹੜੀਆਂ ਹੁਣ ਤੁਹਾਨੂੰ ਕੀ ਲੱਗਦਾ ਕਿ ਕਿਸ ਪਾਰਟੀ ਦੀ ਹਵਾ ਹੈਗੀ, ਲੋਕ ਕਿਸ ਵੱਲ ਜਿਹੜਾ ਜ਼ਿਆਦਾ ਝੁਕਾਵ ਕਰ ਸਕਦੇ ਹੈਗੇ ਆ, ਆਪਣਾ ਆਪਣਾ ਵੋਟ ਕਿਹਨੂੰ ਦੇਣ ਸਕਦੇ?
ਦੇਖੋ ਜੀ, ਨਾ ਤੇ ਅਕਾਲੀ ਨਜ਼ਰ ਆ ਰਹੇ ਆ, ਨਾ ਕਾਂਗਰਸੀ ਨਜ਼ਰ ਆ ਰਹੇ, ਤਾਂ ਵੋਟ ਤੇ ਅਸੀਂ ਪਾਣੀ ਪਾਣੀ ਹੈ, ਭਾਵੇਂ ਬੀਜੇਪੀ ਨੂੰ ਪਾਈਏ, ਭਾਵੇਂ ਆਪਣੇ ਆਮ ਪਾਰਟੀ ਨੂੰ ਪਾਈਏ, ਤਾਂ ਜੋ ਜੋ ਸਾਨੂੰ ਚੰਗੇ ਲੱਗੇਗੀ ਉਹ ਉੱਥੇ ਪਾਵਾਂਗੇ।
ਅ, ਬਿਲਕੁਲ। ਸਰ, ਤੁਸੀਂ ਕੀ ਸੋਚਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਲੋਕਾਂ ਨੇ ਵੱਡੀਆਂ ਵੋਟਾਂ ਪਾ ਕੇ ਜਿਹੜਾ ਜਿਤਾਇਆ ਸੀਗਾ ਤੇ ਹੁਣ ਉਹਨਾਂ ਨੇ ਐਲਾਨ ਕਰਤਾ ਕਿ ਉਹ ਚੋਣ ਨਹੀਂ ਲੜਨਗੇ?
ਲੋਕਾਂ ਨੂੰ ਉਹਨਾਂ ਤੋਂ ਬਹੁਤ ਆਸ ਉਮੀਦ ਸੀ, ਪਰ ਉਹ ਆਪਦੀਆਂ ਵਾਅਦਿਆਂ ਤੇ ਖਰੇ ਨਹੀਂ ਉਤਰੇ ਗਏ, ਜਿਸ ਕਰਕੇ ਲੋਕ ਕਾਫੀ ਨਾਰਾਜ਼ ਨੇ ਉਹਨਾਂ ਤੋਂ।
ਤੇ ਜੇ ਉਹ ਚੋਣ ਫਿਰੋਜ਼ਪੁਰ ਤੋਂ ਲੜਦੇ ਕੀ ਉਹ ਜਿੱਤ ਸਕਦੇ ਸੀਗੇ? ਫਿਰੋਜ਼ਪੁਰ ਦੇ ਲਈ ਉਹਨਾਂ ਨੇ ਕੀ ਕੀ ਕੰਮ ਜਿਹੜੇ ਆ ਉਹ ਕੀਤੇ ਸੀਗੇ?
ਜਿੱਤਣ ਦਾ ਤਾਂ ਮਸਲਾ ਹੈ ਜੀ, ਇਹ ਤਾਂ ਲੋਕਾਂ ਦੇ ਮਨ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਹੋ ਜਾਣਾ, ਇਹ ਤਾਂ ਟਾਈਮ ਹੀ ਦੱਸਦਾ ਜੇ ਖੜੋਂਦੇ ਤਾਂ।
ਸਰ, ਤੁਸੀਂ ਕਿੱਦਾਂ ਸੋਚਦੇ ਹੋ ਕਿ ਸੁਖਬੀਰ ਸਿੰਘ ਬਾਦਲ ਜੇ ਫਿਰੋਜ਼ਪੁਰ ਤੋਂ ਦੁਬਾਰਾ ਹੁਣ ਚੋਣ ਲੜਦੇ ਤਾਂ ਜਿੱਤ ਜਾਂਦੇ?
ਇਹ ਫਿਰੋਜ਼ਪੁਰ ਇੱਕ ਬਾਰਡਰ ਸਟੇਟ ਹੈ। ਬਾਦਲ ਸਾਹਿਬ ਨੇ ਫਿਰੋਜ਼ਪੁਰ ਵਾਸਤੇ ਬਹੁਤ ਵਾਅਦੇ ਕੀਤੇ ਸੀਗੇ, ਪਰ ਮੇਰੇ ਖਿਆਲ 'ਚ ਕੋਈ ਕੰਮ ਨਹੀਂ ਕੀਤਾ। ਅਸੀਂ ਇਹੀ ਰਿਕੁਐਸਟ ਕਰਾਂਗੇ ਜਾਂ ਪਬਲਿਕ ਨੂੰ ਇਹੀ ਅ, ਸੂਚਿਤ ਕਰਨਾ ਚਾਹੁੰਦੇ ਹਾਂ ਬਈ ਉਸ ਬੰਦੇ ਨੂੰ ਵੋਟ ਦਿਓ, ਪੜ੍ਹੇ ਲਿਖੇ ਬੰਦੇ ਨੂੰ ਵੋਟ ਦਿਓ, ਜਿਹੜਾ ਕਿ ਸਾਡੇ ਫਿਰੋਜ਼ਪੁਰ ਦਾ ਵਿਕਾਸ ਕਰ ਸਕੇ।
ਸਰ, ਤੁਸੀਂ ਕੀ ਸੋਚਦੇ ਹੋ ਕਿ ਕੀ ਕਾਰਨ ਮੰਨਦੇ ਹੋ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਇਸ ਵਾਰ ਚੁਣਾਵ ਨਹੀਂ ਲੜ ਰਹੇ?
ਉਹ ਸ਼ਾਇਦ ਉਹ ਆਪਣੀ ਕਾਰਗੁਜ਼ਾਰੀ ਤੋਂ ਹੀ ਨਿਰਾਸ਼ ਹੋ ਕੇ ਨਹੀਂ ਲੜ ਰਹੇ ਗੇ, ਕਿਉਂਕਿ ਫਿਰੋਜ਼ਪੁਰ ਵਿੱਚ ਉਹ ਕਦੇ ਆਏ ਹੀ ਨਹੀਂ ਗੇ। ਬਹੁਤ ਸਾਰੇ ਵਾਅਦੇ ਕੀਤੇ ਸੀਗੇ। ਇੱਕ ਉਹਨਾਂ ਨੇ ਨਾਅਰਾ ਦਿੱਤਾ ਸੀਗਾ ਕਿ ਪੁਰਾਣਾ ਫਿਰੋਜ਼ਪੁਰ ਦੇ ਦਿਓ ਤੇ ਨਵਾਂ ਲੈ ਲਓ। ਮੈਨੂੰ ਲੱਗਦਾ ਹੈ ਵੀ ਕਿਸੇ ਵੀ ਪਾਰਟੀ ਨੇ ਅਜੇ ਤੱਕ ਫਿਰੋਜ਼ਪੁਰ ਦੇ ਪਿਛੜੇਪਨ ਦਾ ਨਾਅਰਾ ਲੈ ਕੇ ਆਉਂਦੇ, ਪਿਛੜੇਪਨ ਦਾ ਅਸੀਂ ਪਿੱਛੋਂ ਲਾਵਾਂਗੇ, ਪਰ ਅਜੇ ਤੱਕ ਉਹ ਸਫਲ ਨਹੀਂ ਹੋ ਸਕੇਗੇ। ਇਹੀ ਕਾਰਨ ਹੈ।
ਤੇ ਇਸ ਵਾਰ ਕੀ ਲੱਗਦਾ ਕਿ ਕਿਸ ਪਾਰਟੀ ਦੀ ਜਿਹੜੀ ਹਵਾ ਹੈਗੀ ਆ, ਲੋਕ ਕਿਹਨੂੰ ਜਿਹੜਾ ਆਪਣਾ ਵੋਟ ਦੇ ਕੇ ਜਿਹੜਾ ਫਿਰੋਜ਼ਪੁਰ ਤੋਂ ਐਮਪੀ ਬਣਾਉਣਗੇ?
ਇਸ ਟਾਈਮ ਵੋਟਰ ਬਹੁਤ ਸਿਆਣੇ ਹੈਗੇ ਆ ਵੀ ਜਦ ਕਿ ਨੇਤਾਵਾਂ ਦੇ ਅਜੇ ਮੱਕੜ ਜਾਲ ਵਿੱਚ ਨਹੀਂ ਫਸਦੇ ਨਜ਼ਰ ਆ ਰਹੇ, ਤੇ ਇਸੇ ਤਰ੍ਹਾਂ ਹੀ ਉਹ ਲੱਗਦਾ ਅਜੇ ਤੱਕ ਪੱਤੇ ਨਹੀਂ ਖੋਲ੍ਹੇ ਵੋਟਰਾਂ ਨੇ ਅਜੇ। ਅਜੇ ਅੱਗੇ ਪਤਾ ਲੱਗੂਗਾ ਕੀ ਹੈ।
ਅ, ਸਰ, ਤੁਸੀਂ ਕਿੱਦਾਂ ਸੋਚਦੇ ਹੋ ਕਿ ਸੁਖਬੀਰ ਸਿੰਘ ਬਾਦਲ ਚੋਣ ਨਹੀਂ ਲੜ ਰਹੇ? ਜੇ ਉਹ ਫਿਰੋਜ਼ਪੁਰ ਤੋਂ ਚੋਣ ਨਹੀਂ ਲੜ ਰਹੇ ਤਾਂ ਪੰਜਾਬ ਦੇ ਕਿਸੇ ਵੀ ਜਿਹੜਾ ਹੈ ਉਹ ਸੀਟ ਤੋਂ ਚੋਣ ਨਹੀਂ ਲੜ ਰਹੇ। ਜੇ ਉਹ ਚੋਣ ਲੜਦੇ ਤਾਂ ਕੀ ਉਹ ਜਿੱਤ ਜਾਂਦੇ?
ਨਹੀਂ ਸਰ, ਨਹੀਂ ਜਿੱਤਦੇ।
ਕੀ ਕਾਰਨ ਹਨ ਕਿ ਕਿਉਂ ਨਹੀਂ ਜਿੱਤ?
ਜ- ਜਦੋਂ ਸਰ ਇਹ ਆਪ ਪਬਲਿਕ 'ਚ ਆ ਕੇ ਮਿਲਦੇ ਹੀ ਨਹੀਂ ਕਿਸੇ ਨੂੰ ਤੇ ਆਪ ਆਪਣੀ ਜਿਹੜੀ ਉਹ ਟੀਮ ਹੈ ਉਸੇ 'ਚ ਹੀ ਰਹਿੰਦੇ ਆ, ਇਸ ਕਰਕੇ ਮੁਸ਼ਕਲ ਹੈ ਇਹਨਾਂ ਚੋਣ ਕਿਸੇ ਤਰੀਕੇ ਨਾਲ ਜਿੱਤਣਾ।
ਫਿਰੋਜ਼ਪੁਰ ਦੇ ਲੋਕਾਂ ਦੇ ਵੱਲੋਂ ਵੱਡੀਆਂ ਵੋਟਾਂ ਪਾ ਕੇ ਜਿਹੜਾ ਉਹਨਾਂ ਨੂੰ ਐਮਪੀ ਬਣਾਇਆ ਗਿਆ ਸੀਗਾ, ਤਾਂ ਫਿਰੋਜ਼ਪੁਰ ਦੇ ਲਈ ਉਹਨਾਂ ਨੇ ਡਿਵੈਲਪਮੈਂਟ ਦੇ ਕੰਮ ਕਰਵਾਏ?
ਸਰ, ਨਹੀਂ ਕਰਾਇਆ ਜੀ। ਸਰ, ਐਗਜ਼ਾਮਪਲ ਤੌਰ ਤੇ ਉੱਨੀ ਸੌ ਸੱਤਰ ਤੋਂ ਪਹਿਲੇ ਆਪਣਾ ਹੁਸੈਨੀ ਵਾਲਾ ਬਾਰਡਰ ਖੁੱਲ੍ਹਾ ਸੀਗਾ। ਸਿਰਫ ਤੇਈ ਮਾਰਚ ਨੂੰ ਇਹ ਲੋਕ ਦਿਖਦੇ ਆ, ਉਸ ਤੋਂ ਬਾਅਦ ਕਦੀ ਨਹੀਂ ਆਉਂਦੇ। ਤੁਸੀਂ ਦੇਖੋ, ਅੱਜ ਤੱਕ ਬਾਰਡਰ ਖੁੱਲ੍ਹਿਆ? ਫਿਰੋਜ਼ਪੁਰ ਜੇ ਬਾਰਡਰ ਖੁੱਲ ਜਾਏ ਤੇ ਫਿਰੋਜ਼ਪੁਰ ਮੈਕਸਿਮਮ ਡਿਵੈਲਪ ਹੋ ਸਕਦਾ, ਪਰ ਇਹ ਅੱਜ ਤੱਕ ਵਾਅਦੇ ਕਰ ਜਾਂਦੇ ਆ, ਪਰ ਆ ਕੇ ਨਹੀਂ ਵੜਦੇ ਇੱਥੇ, ਨਾ ਹੀ ਉਸ ਤੇ ਇੰਪਲੀਮੈਂਟ ਕਰਦੇ ਕੁਝ।
ਤੁਹਾਨੂੰ ਲੱਗਦਾ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਆਪਦੀ ਜਿਹੜੀ ਇਹ ਅ, ਅ, ਜਿਹੜੀ ਸੀਟ ਹੈ ਉਹ ਬਚਾ ਪਾਏਗਾ?
ਮੇਰਾ ਖਿਆਲ ਤਾਂ ਮੁਸ਼ਕਲ ਹੀ ਹੈ ਜੀ, ਸੀਟ ਨਹੀਂ ਬਚਾ ਪਾਏਗਾ।
ਤਾਂ ਕਿਸ ਪਾਰਟੀ ਦੀ ਤੁਹਾਨੂੰ ਲੱਗਦਾ ਕਿ ਇਸ ਵਾਰ ਜਿਹੜੀ ਹਵਾ ਹੈ ਉਹ ਬਣਦੀ ਜਾ ਰਹੀ ਹੈ ਜੀ?
ਸਰ, ਇਸ ਟਾਈਮ ਕਿਸੇ ਬੰਦੇ ਦੀ, ਨਾ ਕਾਂਗਰਸ ਦੀ, ਨਾ ਅਕਾਲੀਆਂ ਦੀ, ਨਾ ਬੀਜੇਪੀ ਦੀ, ਕਿਸੇ ਦੀ ਕੋਈ ਹਵਾ ਨਹੀਂ ਹੈਗੀ ਤੇ ਇਸ ਕਰਕੇ ਕੁਝ ਕਿਹਾ ਨਹੀਂ ਜਾ ਸਕਦਾ। ਵੋਟਰ ਵੀ ਬੜਾ ਸਿਆਣਾ ਹੈ। ਜਿਵੇਂ ਇਹ ਨਹੀਂ ਇਹ ਲੋਕਾਂ ਨਾਲ ਝੂਠੇ ਵਾਅਦੇ ਕਰਦੇ ਆ, ਉਵੇਂ ਲੋਕ ਵੀ ਕੁਝ ਨਹੀਂ ਦੱਸਣਾ ਚਾਹੁੰਦੇ। ਬਾਕੀ ਅਸੀਂ ਸਾਰੇ ਲੋਕਾਂ ਨੂੰ, ਪਬਲਿਕ ਨੂੰ ਉਹ ਕਰਾਂਗੇ ਕਿ ਸਾਰੇ ਆ ਕੇ ਵੋਟ ਪਾਓ। ਤੁਹਾਡਾ ਵੋਟ ਅਧਿਕਾਰ ਹੈ, ਵੋਟ ਦੇ ਨਾਲ ਹੀ ਤੁਸੀਂ ਸਭ ਕੁਝ ਬਦਲ ਸਕਦੇ ਹੋ। ਇਹ ਵੋਟ ਹੀ ਤੁਹਾਡਾ ਮੈਕਸਿਮਮ ਰਾਈਟ ਹੈ।
ਸਰ, ਤੁਸੀਂ ਕਿੱਦਾਂ ਸੋਚਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੇ ਲਈ ਜਿਹੜੇ ਕੰਮ ਕੀਤੇ ਗਏ ਨੇ ਫਿਰੋਜ਼ਪੁਰ ਦੇ ਲਈ, ਲੋਕ ਉਸ ਤੋਂ ਖੁਸ਼ ਹੈਗੇ ਨੇ ਜੀ?
ਨਹੀਂ ਖੁਸ਼।
ਕੀ ਕਾਰਨ ਮੰਨਦੇ?
ਕੀਤਾ ਹੀ ਕੁਛ ਨਹੀਂ, ਕੀਤਾ ਹੀ ਕੁਛ ਨਹੀਂ ਤੇ ਖੁਸ਼ ਕਾਹਦਾ ਹੋਣਾ ਹੈ? ਉਹਨਾਂ ਕੁਛ ਨਹੀਂ ਕੀਤਾ, ਕੋਈ ਕੰਮ ਨਹੀਂ ਕੀਤਾ।
ਥੋੜਾ ਡਿਫਾਈਨ ਕਰ।
ਕੀ ਤੁਹਾਨੂੰ ਲੱਗਦਾ ਹੈ ਕਿ ਜੇ ਉਹ ਚੁਣਾਵ ਸੁਖਬੀਰ ਸਿੰਘ ਬਾਦਲ ਇੱਥੋਂ ਚੁਣਾਵ ਲੜਦੇ ਦੁਬਾਰਾ ਤਾਂ ਜਿੱਤ ਜਾਂਦੇ?
ਨਹੀਂ ਜਿੱਤਦੇ, ਨਹੀਂ ਜਿੱਤਦੇ।
ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਵੀ ਨਹੀਂ ਕੀਤੇ।
ਕੋਈ ਨਹੀਂ, ਕੋਈ ਵਾਅਦਾ ਨਹੀਂ ਪੂਰਾ ਕੀਤਾ।
ਉਦੋਂ ਆਏ ਨਹੀਂ, ਵਾਅਦਾ ਕੀ ਕਰਨਾ ਪੂਰਾ।
ਤੇ ਹੁਣ ਕੀ ਲੱਗਦਾ ਕਿ ਕਿਸ ਪਾਰਟੀ ਦੀ ਹਵਾ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ ਜੀ?
ਕੇਜਰੀਵਾਲ ਦੀ ਹਵਾ ਨਜ਼ਰ ਆ ਰਹੀ, ਝਾੜੂ ਦੀ।
ਸਰ, ਕੀ ਸੋਚਦੇ ਹੋ ਕਿ ਇਸ ਵਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਲੋਕ ਸਭਾ ਦੇ ਚੋਣਾਂ ਨਹੀਂ ਲੜਨਗੇ?
ਉਹਨਾਂ ਨੂੰ ਇਹ ਆਪਣੀ ਹਾਰ ਮਹਿਸੂਸ ਹੁੰਦੀ ਹੈ, ਮੈਂ ਇੱਥੇ ਫਿਰੋਜ਼ਪੁਰ ਤੋਂ ਦੁਬਾਰਾ ਖੜਾਂਗਾ ਤੇ ਮੈਨੂੰ ਮੇਰੀ ਹਾਰ ਹੋਏਗੀ, ਇਸ ਕਰਕੇ ਨਹੀਂ ਖੜ ਰਹੇ।
ਤਾਂ ਜੇ ਗੱਲ ਕੀਤੀ ਜਾਵੇ ਕਿ ਉਹ ਤੁਹਾਨੂੰ ਲੱਗਦਾ ਸੀਗਾ ਕਿ ਉਹਨਾਂ ਨੂੰ ਜਿਹੜਾ ਚੋਣ ਜਿਹੜੀ ਹੈ ਦੁਬਾਰਾ ਫਿਰੋਜ਼ਪੁਰ ਤੋਂ ਲੜਨੀ ਚਾਹੀਦੀ ਸੀਗੀ?
ਲੜਨੀ ਚਾਹੀਦੀ ਸੀ ਉਹਨਾਂ ਨੂੰ, ਤਾਂ ਪਤਾ ਲੱਗ ਜਾਂਦਾ ਕਿ ਮੈਂ ਕਿੰਨੇ ਪਾਣੀ 'ਚ ਆ।
ਤੇ ਜੇ ਚੋਣ ਲੜਦੇ ਤਾਂ ਤੁਹਾਨੂੰ ਲੱਗਦਾ ਜਿੱਤਦੇ?
ਬਿਲਕੁਲ ਹਾਰਦੇ।
ਫਿਰੋਜ਼ਪੁਰ ਦੀ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਕੋਈ ਡਿਵੈਲਪਮੈਂਟ ਕਰਵਾਈ ਗਈ?
ਫਿਰੋਜ਼ਪੁਰ ਵੱਲੋਂ ਉਹਨਾਂ ਝਾਕਿਆ ਵੀ ਨਹੀਂ, ਈਵਨ ਕਿ thanks ਵੀ ਨਹੀਂ ਕੀਤਾ ਆਣ ਕੇ ਫਿਰੋਜ਼ਪੁਰੀਆਂ ਦਾ।
ਤਾਂ ਕੀ ਤੁਹਾਨੂੰ ਲੱਗਦਾ ਕਿ ਇਸ ਵਾਰ ਜੇ ਉਹ ਚੋਣ ਲੜਦੇ ਤਾਂ ਉਹ ਲੋਕਾਂ ਨੇ ਉਹਨਾਂ ਨੂੰ ਫਤਵਾ ਨਹੀਂ ਦੇਣਾ ਸੀਗਾ ਜੀ?
ਬਿਲਕੁਲ ਨਹੀਂ ਫਤਵਾ ਦੇਣਾ ਸੀ ਉਹਨਾਂ ਨੂੰ, ਕਿਉਂਕਿ ਉਹ ਇਸ ਆਪਣੇ ਫਤਵੇ ਤੋਂ ਡਰਦੇ ਹੀ ਇੱਥੋਂ ਚੋਣ ਨਹੀਂ ਡਰ ਰਹੇ।
ਹੋਰ ਵੀ ਲੋਕ ਹੈ। ਸਰ, ਤੁਸੀਂ ਕਿੱਦਾਂ ਦੇਖਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਚੋਣਾਂ ਨਹੀਂ ਲੜੀਆਂ ਜਾ ਰਹੀਆਂ?
ਸੇਮ ਵਿਊ ਹੀ ਹੈ ਜੀ।
ਫਿਰ ਵੀ ਕੋਈ ਕੋਈ ਗੱਲ?
ਸੇਮ ਵਿਊ ਹੈ, ਜਿਹੜਾ ਡਿਵੈਲਪਮੈਂਟ ਕਰੇਗਾ ਉਹਨੂੰ ਹੀ ਬੰਦਾ ਪੁੱਛੇਗਾ, ਜਿਹੜਾ ਨਹੀਂ ਕਰੇਗਾ ਉਹਨੂੰ ਕੌਣ ਪੁੱਛੇਗਾ ਜੀ?
ਜੇ ਚੋਣ ਇੱਥੋਂ ਫਿਰੋਜ਼ਪੁਰ ਤੋਂ ਜੇ ਲੜਦੇ ਤਾਂ ਤੁਹਾਨੂੰ ਲੱਗਦਾ ਸੀਗਾ ਕਿ ਉਹਨਾਂ ਨੂੰ ਲੋਕਾਂ ਨੇ ਜਿੰਨੀਆਂ ਪਿਛਲੀ ਵਾਰ ਵੋਟਾਂ ਪਾਈਆਂ, ਇਸ ਵਾਰ ਉਹਨੀਆਂ ਵੋਟਾਂ ਪਾ ਕੇ ਜਿਤਾਉਂਦੇ?
ਨਹੀਂ ਜੀ।
ਹੋਰ ਵੀ ਲੋਕ ਹੈ। ਸਰ, ਤੁਸੀਂ ਕੀ ਮੰਨਦੇ ਹੋ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਇਸ ਵਾਰ ਚੁਣਾਵ ਨਹੀਂ ਲੜ ਰਹੇ ਹੈਗੇ, ਉਹਨਾਂ ਨੇ ਐਲਾਨ ਕੀਤਾ
ਨਹੀਂ, ਪਹਿਲਾਂ ਉਹਨਾਂ ਨੇ ਚੰਗੇ ਕੰਮ ਕੀਤੇ ਸੀ ਪਰ ਹੁਣ ਕੋਈ ਚੰਗਾ ਕੰਮ ਨਹੀਂ ਕੀਤਾ।
ਜੀ, ਪੰਜ ਸਾਲ ਉਹ ਫਿਰੋਜ਼ਪੁਰ ਦੇ ਐਮਪੀ ਰਹੇ ਆ ਤੇ ਹੁਣ ਜਿਹੜਾ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਪੰਜਾਬ ਦੀ ਕਿਸੇ ਵੀ ਜਿਹੜੀ ਹੈ ਸੀਟ ਤੋਂ ਨਹੀਂ ਲੜ ਰਹੇ। ਕੀ ਕਾਰਨ ਮੰਨਦੇ ਹੋ ਕਿ ਜਿਹੜਾ ਉਹ ਆਪ ਚੁਣਾਵ ਨਹੀਂ ਲੜ ਰਹੇ ਇਸ ਵਾਰ?
ਉਹਨਾਂ ਨੂੰ ਪਤਾ ਵੀ ਮੇਰੀ ਹਾਰ ਹੈ, ਮੈਂ ਜਿੱਤ ਨਹੀਂ ਸਕਦਾ, ਇਸ ਲਈ।
ਫਿਰੋਜ਼ਪੁਰ ਦੇ ਜੇ ਲਈ ਆਪਾਂ ਗੱਲ ਕੀਤੀ ਜਾਵੇ, ਫਿਰੋਜ਼ਪੁਰ ਲੋਕ ਸਭਾ ਸਾਂਸਦ ਸੀਟ ਦੇ ਉੱਪਰ ਉਹਨਾਂ ਦੇ ਵੱਲੋਂ ਕੋਈ ਡਿਵੈਲਪਮੈਂਟ ਦੇ ਕੰਮ ਜਿਹੜੇ ਹਲਕੇ ਦੇ ਲਈ ਕਰਵਾਏ ਗਏ ਹੋਣ?
ਪਹਿਲਾਂ ਕਰਵਾਏ ਗਏ, ਹੁਣ ਕੋਈ ਨਹੀਂ ਕਰਵਾਇਆ ਗਿਆ।
ਤਾਂ ਤੁਸੀਂ ਮੰਨਦੇ ਹੋ ਕਿ ਜੇ ਉਹ ਪੰਜਾਬ ਦੀ ਕਿਸੇ ਸੀਟ ਤੋਂ ਜਾਂ ਫਿਰੋਜ਼ਪੁਰ ਦੀ ਸੀਟ ਤੋਂ ਖੜਦੇ ਤਾਂ ਜਿੱਤ ਸਕਦੇ ਸੀਗੇ ਅੱਜ ਮੌਜੂਦਾ ਜੀ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜਿੱਤ ਸਕਦੇ।
ਫਿਰੋਜ਼ਪੁਰ ਦੇ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਫਿਰੋਜ਼ਪੁਰ ਦੇ ਲੋਕ ਸੁਖਬੀਰ ਸਿੰਘ ਬਾਦਲ ਤੋਂ ਕਾਫੀ ਨਾਰਾਜ਼ ਨਜ਼ਰ ਆ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਦੇ ਵਿੱਚ ਚੋਣ ਜਿੱਤਣ ਤੋਂ ਬਾਅਦ ਪੰਜ ਸਾਲ ਨਜ਼ਰ ਹੀ ਨਹੀਂ ਆਏ। ਇੱਥੇ ਵੀ ਦੱਸਣਾ ਬਣਦਾ ਹੈ ਕਿ Ferozepur Lok Sabha Seat ਪਿਛਲੇ ਤੀਹ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਂਦੀ ਰਹੀ ਹੈ ਅਤੇ ਇਸ ਦਾ ਇਸ ਸੀਟ ਦੇ ਉੱਪਰ ਕਾਬਜ ਰਹੇ ਹਨ। ਤਾਂ ਇਸ ਵਾਰ ਕੀ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਸੀਟ ਨੂੰ ਬਚਾ ਪਾਏਗੀ ਜਾਂ ਨਹੀਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗ ਜਾਏਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.